ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਸੱਤ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ 'ਚ ਕੁਝ ਸੂਈਆਂ ਤੇ ਕੁਝ ਗੱਭਣਾਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰ, ਪਰ ਪਸ਼ੂ ਦੀ ਆਪਣੇ ਇੱਥੇ ਆ ਕੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ ਜੀ।
ਤੇ ਅੱਜ ਚੰਗੀ ਰੌਣਕ ਲਾਈ ਫਿਰ?
ਰੌਣਕ ਇਹ ਵੀ ਅੱਜ ਹੋ ਗਈਆਂ ਇਕੱਠੀਆਂ, ਪਰਸੋਂ ਵੀ ਹੈਗੀਆਂ ਸੀ ਵਹਿੜਾਂ, ਸਾਰੇ ਵੇਚ ਗਈਆਂ ਸੀ।
ਅੱਛਾ,
ਅੱਜ ਆ ਸਾਰੇ ਇਕੱਲੇ ਹੀ ਲਿਆਂਦੀਆਂ ਵਾ।
ਕੱਲ੍ਹ ਲਿਆਂਦੀਆਂ ਨਾ?
ਹਾਂਜੀ, ਕੋਈ ਨਾ ਇੱਕ ਦੋ ਦਾ ਸੌਦਾ ਵੀ ਵਿੱਚ ਹੋ ਗਿਆ ਸੀ।
ਅੱਛਾ, ਠੀਕ, ਚਲੋ ਨਾਮ ਦੱਸ ਦੇ ਕਰੀ ਫਿਰ।
ਹਾਂਜੀ। ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ ਜੀ।
ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਸੂਈ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ ਹਾਂਜੀ, ਇਹ ਕੱਲ੍ਹ ਸਵੇਰ ਦੀ ਸੂਈ ਜੇ।
ਤਾਜੀ ਸੂਈ ਆ? ਅੱਛਾ, ਕਿੰਨਾ ਕੁ ਕੱਢੀ ਜਾਊਗੀ ਦੁੱਧ ਦੇ?
ਹਾਂਜੀ। ਦੁੱਧ ਵੀ ਜੀ ਤੇਰਾਂ ਕੁ ਲੀਟਰ ਆਰਾਮ ਨਾਲ ਦੇਣਾ, ਚਵਾਈ ਚ ਵੀ ਬੜੀ ਚੰਗੀ ਲੱਗੀ ਹੈ।
ਅੱਛਾ,
ਤੇਰਾਂ ਕੁ ਲੀਟਰ ਆਰਾਮ ਨਾਲ ਦੇਈ ਜਾਣਾ। ਮਗਰ ਵੀ ਵੱਛੀ ਜਰਸੀ ਵੱਛੀ ਹੈ, ਗਾਂ ਥੋੜੀ ਉਨੀ ਕੀ ਕ੍ਰਾਸ ਹੈ, ਵੱਛੀ ਬਹੁਤ ਬਰੀਡ ਦੀ ਮਗਰ।
ਠੀਕ ਆ। ਤੇ ਸੂਆ ਕਿੰਨਵਾਂ ਸੂਈ ਆ?
ਹਾਂਜੀ। ਇਹ ਦੂਜਾ ਸੂਆ ਸੂਈ ਹੈ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਆ ਵੱਛੀ ਦੇਖ ਸਕਦੇ ਜੇ, ਮਗਰ ਵੱਛੀ ਚੰਗੀ ਆ ਤਾਂ ਬਿਲਕੁਲ ਗਿੱਲਾ ਹੀ ਨਾੜੂ ਜਿਹੜਾ ਨਾਲ ਆ।
ਬੱਚਿਆਂ ਦਾ ਨਾੜੂ ਵੇਖੋ ਗਿੱਲਾ ਨਾਲ,
ਲੈ ਜਾਓ, ਬਿਲਕੁਲ ਤਾਜੀ ਸੂਈ ਆ।
ਚਵਾਈ ਬੜੀ ਟੌਪ ਦੀ ਵੀਰ ਜੀ, ਬਿਨਾਂ ਰੱਸੀ ਤੋਂ ਕੋਈ ਬੰਦਾ ਰੱਸੀ ਕੋਈ ਨਹੀਂ ਲਾਣੀ।
ਬਾਕੀ ਇਹ ਆ ਵੀ ਕੱਦ ਚਲੋ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਉੱਡਾ ਕੀ ਹਿਸਾਬ ਦਾ ਹੀ ਕੱਦ ਆ, ਛੋਟੇ ਕੱਦ 'ਚ।
ਸਿੱਧੀ ਤੋਂ ਬਸ ਸਿਰ ਸਾਰਾ ਟਾਈਮ ਨਾ ਧੋਤੀਆਂ ਧਾਤੀਆਂ ਸੀ ਤਾਂ ਕੇ।
ਇਹ ਆ ਵੀ ਜਿੰਨੇ ਸਾਂਭ ਘੱਟ ਕਰਨੀ ਆ ਤੇ ਦੁੱਧ ਵੀ ਚੰਗਾ ਪੀਣਾ ਵਾ, ਉਹਦੇ ਲਈ ਆ ਇਹ ਵਾਲੀ ਗਾਂ। ਥਾਣੇ ਤੇ ਦੇਖ ਸਕਦੇ ਆਪਾਂ ਲਾਗੇ ਤੋਂ। ਕਿੰਨਾ ਵੀਰ ਜੀ ਮੁੱਲ ਫਿਰ ਇਹਦਾ?
ਇਹਦਾ ਮੁੱਲ ਵੀ ਜੀ ਜਿੰਨੀ ਦੇ ਸਫਾਈਆਂ 'ਚ ਵੈੜ ਆ, ਥੋੜਾ ਚਲੋ ਕੱਦ ਮੀਡੀਅਮ ਆ, ਜ਼ਿਆਦਾ ਵੀ ਨਿੱਕਾ ਨਹੀਂ ਹੈ ਕੱਦ, ਬਾਕੀ ਆਪਣਾ ਐ ਆਖੀ ਨਾ ਬਾਹਲਾ ਵੱਡਾ ਤਾਂ ਜ਼ਿਆਦਾ ਨਾ ਨਿੱਕਾ, ਜਾਂ ਆਮ ਜਰਸੀਆਂ ਇਹਦਾ ਕੱਦ ਆ।
ਹਾਂਜੀ ਹਾਂਜੀ, ਆਹ ਠੀਕ, ਜਰਸੀਆਂ ਜਿੱਡੀਆਂ ਕੁ ਹੁੰਦੀਆਂ। ਹਾਂਜੀ
ਜੇ ਤੇ ਸਫਾਈ ਦੀ ਲਾਈਏ ਥੱਲੇ ਸਫਾਈ ਜਿੰਨੀ, ਫਿਰ ਤੇ ਮੁੱਲ ਤੇ ਚਾਲੀ ਹਜ਼ਾਰ ਹੀ ਕਰਾਂਗੇ, ਪਰ ਆਪਾਂ ਦੇ ਦਾਂਗੇ ਸੈਂਤੀ ਹਜ਼ਾਰ ਦੀ।
ਹਾਂਜੀ ਹਾਂਜੀ, ਪੈਂਤੀ ਚੋਂ ਕਰੋ ਛੋਟ, ਕਿੰਨੀ ਕਰਦੇ ਜੀ?
ਤੁਸੀਂ ਕਰਾ ਲਓ ਜਿੰਨੀ ਕਰਾਉਣੀ, ਖੁਆਸ ਚ ਆਪਾਂ ਛੋੜ ਹੀ ਰੱਖਣੀ ਜਿੰਨੀ ਰੱਖਣੀ ਹੈ ਬਸ।
ਦੋ ਹਜ਼ਾਰ ਛੱਡ ਦਈਏ ਪੈਂਤੀ ਚੋਂ।
ਤੇਤੀ ਹਜ਼ਾਰ ਦੀ ਦੇਣਾ ਵੀਰ ਜੀ, ਹਾਂ ਨਾ। ਉਹ ਤੋਂ ਭੈਣ ਭਰਾ ਉਹ ਫੋਨ ਲਾਵੇ ਜਾਂ ਬਸ ਛੋੜ ਹੀ ਮਾਨਤਾਨ ਥੋੜਾ ਕੀ ਹੋਊਗਾ।
ਠੀਕ ਹੈ, ਠੀਕ ਹੈ ਜੀ।
ਐਵੇਂ ਬਿਲਕੁਲ ਤੁਹਾਨੂੰ ਪਤਾ ਜਾਇਜ਼ ਹੀ ਮੁੱਲ ਕਰਤਾ ਜਿਹੜਾ ਲੈਣ, ਮਤਲਬ ਕਿ ਛੋਟ ਛੱਪੇ ਵਾਲਾ ਹੀ।
ਤੇ ਆ ਦੋ ਨੰਬਰ ਵਾਲੀ ਗੱਭਣ ਜੇ?
ਹਾਂ ਹਾਂਜੀ, ਦੋ ਨੰਬਰ ਹੈ ਗੱਭਣ ਜੇ।
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ।
ਹੋਰ ਪਤਾ ਇਹ ਵੀ ਵੀਰ ਜੀ ਇੰਨਾ ਦੁੱਧ ਤੇਰਾਂ ਕੁ ਲੀਟਰ ਦੇਈ ਜੂਗੀ ਆਰਾਮ ਨਾਲ।
ਇਹ ਕਿੰਨੇ ਕੁ ਦੁੱਧ ਵਾਲੀ ਜੇ? ਤੇ ਸੂਆ?
ਸੂਆ ਨੇ ਦੂਜਾ ਸੂਣਾ ਜੇ। ਇਹ ਮਤਲਬ ਕਿ ਭੈਣ ਭਰਾ ਹਫਤਾ ਮੰਨ ਕੇ ਲਵੇ, ਹਫਤਾ ਕੱਚੀ ਜੇ।
ਠੀਕ, ਨਿੱਕੇ ਨਿੱਕੇ ਜਿਹੇ ਸਿੰਗ ਹੈ ਬਿਲਕੁਲ। ਆਹ ਦੇਖ ਸਕਦੇ ਮੁੱਠੀ ਦੇ ਅੰਦਰ ਹੀ ਆ ਆ ਜਾਂਦੇ।
ਬਿਲਕੁਲ ਛੋਟੇ ਛੋਟੇ, ਮੁੱਠੀ ਤੋਂ ਵੀ ਛੋਟੇ ਆ।
ਤੇ ਥਾਣੇ ਦੇ ਆਪਾਂ ਦੇਖ ਸਕਦੇ ਲਾਗੇ ਤੋਂ। ਲੈ ਜਾਓ। ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ, ਮੁੱਲ ਕਰਨ ਭਾਵੇਂ ਇਹਦਾ ਵੀ ਚਾਲੀ ਕਰ ਦਈਏ।
ਹਾਂਜੀ।
ਇਹ ਵੀ ਜਿਹੜੀ ਨਾ ਦੋਵਾਂ 'ਚ ਜਿਹੜੀ ਮਰਜ਼ੀ ਭੈਣ ਭਰਾ ਲੈ ਜੇ, ਚਾਹੇ ਜੋੜਾ ਲੈ ਜੇ ਤੇ ਖੁੱਲਾ ਤਾਂ ਮਾਨਤਾਨ ਕਰਨਗੇ। ਇਹ ਵੀ ਤੇਤੀ ਹਜ਼ਾਰ ਚ ਮਾਨਤਾਨ ਥੋੜਾ ਬਹੁਤਾ ਕਰਾਂਗੇ, ਜ਼ਿਆਦਾ ਵੀ ਨਹੀਂ, ਛੋਟ ਛੱਪੇ ਕਰਨੇ ਵੀਰ ਜੀ ਐਵੇਂ।
ਅੱਛਾ ਅੱਛਾ,
ਬਿਲਕੁਲ ਮਿਲ ਕੇ ਡੰਗਰ ਦੇਣ ਵਾਲਾ ਕੰਮ ਹੀ ਕੀਤਾ। ਗਾੜੀ ਤੁਹਾਨੂੰ ਪਤਾ ਦੀਵਾਲੀ ਆਉਂਦੀ ਇਹਦਾ ਕਰਕੇ, ਮੇਲੇ ਕਰਕੇ। ਹਾਂਜੀ ਹਾਂਜੀ
ਹਾਂਜੀ ਹਾਂਜੀ। ਤੇਤੀ ਤੇਤੀ ਹਜ਼ਾਰ ਦੇ ਹਿਸਾਬ ਨਾਲ ਜਿਹੜੀ ਕੋਈ ਮਰਜ਼ੀ ਲੈ ਜਾਏ ਜੋੜੇ 'ਚ।
ਹਾਂਜੀ ਹਾਂਜੀ।
ਤੇ ਹੁਣ ਆਹ ਸੂਈ ਸਵਾਈ ਆ।
ਇਹ ਸੂਈ ਸਵਾਈ ਜੇ।
ਤੇ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਇਹਦੇ ਮਗਰ ਵੀ ਵੱਛੀ ਜੇ?
ਇਹਦੇ ਮਗਰ ਵੱਛੀ ਜੇ ਵੀਰ ਜੀ।
ਵੱਛੀ ਪੂਰੀ ਕਮਾਲ ਦੀ ਹੈ ਨਾ ਮਗਰ।
ਵੱਛੀ ਤੇ ਘਰ ਵਾਲੇ ਦਿੰਦੇ ਨਹੀਂ, ਬੜੇ ਜ਼ੋਰ ਨਾਲ ਲਿਆਂਦੀ ਹੈ ਜੀ ਵੱਛੀ।
ਅੱਛਾ,
ਮਤਲਬ ਕਿ ਬਹੁਤ ਪਲੀ ਉਹਨਾਂ ਨੇ, ਜ਼ਿਆਦਾ ਵੱਛੀ ਥੱਲੇ ਛੱਡ ਛੱਡੀ ਆ।
ਕਰਿਓ ਕਰੀ ਗਾਂ ਇੱਧਰ ਨੂੰ ਦਿਖਾਈਏ।
ਐਨ ਗਾਂ ਨੂੰ ਕਰ ਪੁੱਤ, ਵੱਛੀ ਵਿਖਾ ਲੈਣਾ। ਵੱਛੀ ਵੇਖੋ, ਵੱਛੀ ਦਾ ਨਾ ਨਾ ਸਿੰਗ ਦਗਾਤੇ ਜੇ ਹੈ, ਕੂਲੀ ਹੈ ਵੱਛੀ, ਉਹ ਥੋੜਾ ਪਤਾ ਉਹਨਾਂ ਟਾਈਮ ਨਾਲ ਦਗਾਤੇ ਆ।
ਆ ਦੇਖ ਸਕਦੇ। ਠੀਕ ਹੈ, ਠੀਕ ਆ,
ਹਾਂਜੀ, ਕੋਈ ਭੈਣ ਭਰਾ ਵੀਹ ਦਿਨ ਦੀ ਲਾ ਲੇ ਸੂਈ, ਕੋਈ ਪੰਦਰਾਂ ਦੀ ਲਾ ਲੇ, ਭਾਵੇਂ ਮਹੀਨੇ ਦੀ ਲਾ ਲੇ।
ਠੀਕ ਆ।
ਹਾਂਜੀ
ਮਗਰ ਇਹ ਆ ਵੀ ਵੱਛੀ ਸਾਂਭਣ ਵਾਲੀ ਆ।
ਹਾਂਜੀ।
ਤੇ ਉਤਰਾ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀ ਦੀ ਇਸ ਟਾਈਮ ਬਾਰਾਂ ਲੀਟਰ ਆ।
ਅੱਛਾ,
ਆਪਾਂ ਹਲੇ ਲਿਆਂਦੀ ਆ, ਰਾਤ ਹੀ ਲੈ ਕੇ ਆਇਆ ਵਾਂ।
ਠੀਕ ਹੈ, ਠੀਕ ਹੈ।
ਦੱਸਣਾ ਤੇ ਬਾਅਦ ਦੱਸਦੇ ਆ, ਪਰ ਆਪਾਂ ਬਾਰਾਂ ਲੀਟਰ ਦੁੱਧ ਦੱਸਦੇ, ਬਾਰਾਂ ਲੀਟਰ ਚੋ ਕੇ ਦਵਾਂਗੇ। ਦੁੱਧ ਚੌਦਾਂ ਕੁ ਲੀਟਰ ਦੇਈ ਜੂਗੀ ਆਰਾਮ ਨਾਲ, ਚੌਦਾਂ ਲੀਟਰ ਦਊਗੀ ਵੱਛੀ ਆਪ ਹੀ।
ਜਿਹੜਾ ਘਰੋਂ ਚਵਾ ਦੋਗੇ।
ਪਹਿਲਾ ਸੂਆ ਜੀ।
ਅੱਛਾ, ਅੱਜ ਲੈ ਆਓ ਜੀ।
ਬਰੀਡ ਵੇਖੋ, ਵੱਛੀ ਪਿਓਰ ਜਰਸੀ ਆ,
ਆਪ ਵੀ ਵੈਟ ਸੋਹਣੀ ਆ। ਚਲੋ ਬਾਰਾਂ ਲੀਟਰ ਦੁੱਧ ਹੁਣ ਜਿਹੜਾ ਕਹਿੰਦੇ ਵੀ ਇਹਦੇ ਕੋਲ ਹੈਗਾ।
ਪਹਿਲਾ ਸੂਆ ਸੂਈ ਜੇ।
ਤੇ ਸੂਆ ਇਹਦਾ ਵੀ ਪਹਿਲਾ ਹੀ ਹੈ।
ਚੁਆਈ ਬੜੀ ਚੰਗੀ ਹੈ ਜੀ, ਪਿਓਰ ਜਰਸੀ ਜੀ।
ਤੇ ਆ ਬਹਿਣੀ ਵਾਲੇ ਪਾਸੇ ਦਾ ਵੀ ਥਾਣੇ ਦੇ ਆਪਾਂ ਦੇਖ ਸਕਦੇ ਆ, ਜਿੰਨੇ ਵੀ ਆ ਚਲੋ ਸਫਾਈਆਂ 'ਚ ਆ। ਲੈ ਆ ਵੀਰ ਜੀ।
ਬੂਥੀ ਵੇਖੋ ਵੀਰ ਜੀ, ਬਹੁਤ ਪਿਆਰੀ ਹੈ, ਗੋਦੀ ਵਾਲੀ ਵੱਛੀ ਹੈ।
ਲੈ ਜਾਓ, ਲੈ ਜਾਓ। ਤੇ ਇਹਦਾ ਮੁੱਲ ਫਿਰ ਵੀਰ ਜੀ?
ਇਹਦਾ ਮੁੱਲ ਵੀਰ ਜੀ, ਮੁੱਲ ਤੇ ਪੰਤਾਲੀ ਹਜ਼ਾਰ ਕਰਦੇ ਨੇ ਜੀ।
ਅੱਛਾ, ਕਿੰਨੇ ਦੀ ਜੱਸ ਨੂੰ ਕਰਨੀ ਹੈ?
ਹਾਂਜੀ, ਤੁਸੀਂ ਕਰਾ ਲਓ ਜਿੰਨੇ ਦੀ ਕਰਾਉਣੀ ਆ।
ਬਤਾਲੀ ਦੇ ਦਈਏ?
ਇਹ ਹਾਂ ਨਾ ਚਾਲੀ ਹਜ਼ਾਰ ਦੀ ਦੇ ਦਾਂਗੇ, ਉਹ 'ਚੋਂ ਮਾਨਤਾਨ ਕਰਾਂ ਭੈਣ ਭਰਾ ਫੋਨ ਲਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਗੱਭਣ ਜੇ ਤੋਰ ਪੁੱਤ।
ਅਗਲੀ ਗੱਬਨ ਜੇ? ਤੋਰੋ ਫਿਰ ਇਹਨਾਂ ਵੀ। ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਇਹ ਵੀ ਦੁੱਧ ਮਤਲਬ ਕਿ ਚੌਦਾਂ ਪੰਦਰਾਂ ਲੀਟਰ ਆਰਾਮ ਨਾਲ ਦਊਗੀ ਤੇ ਜਰਸੀ ਆ।
ਅੱਛਾ, ਅਜੇ ਥੋੜੀ ਕੱਚੀ ਆ ਨਾ, ਦਿਨ ਖੜਦੇ।
ਹਾਂਜੀ, ਥੋੜੇ ਦਿਨ ਇਹ ਵੀ ਹਫਤਾ ਦਸ ਦਿਨ ਮੰਨ ਕੇ ਕੋਈ ਲਵੇ ਭੈਣ ਭਰਾ ਨਾ।
ਹਾਂਜੀ ਹਾਂਜੀ, ਥੋੜੇ ਦਿਨ ਸਾਂਭਣੀ ਪੈਣੀ ਆ।
ਹਾਂਜੀ, ਵੀ ਜਾਂ ਸਰੀਰੋਂ ਪਲੀ ਜੁੜੀ ਆ, ਜਾਂ ਨਸਲ ਵੇਖੋ ਕਿੰਨੀ ਵੇਖੋ।
ਉਸ ਤਰ੍ਹਾਂ ਇਹ ਆ ਵੀ ਸਰੀਰੋਂ ਚੰਗੀ ਆ, ਰਾਜੀ। ਹਾਂਜੀ ਹਾਂਜੀ,
ਹਾਂਜੀ, ਰੰਗ ਕਿੰਨਾ ਪਿਆਰਾ ਦਾ। ਲੈ ਜਾ ਪੁੱਤ, ਪਲੀ ਜੁੜੀ ਪੂਰੀ ਆ, ਬਰੀਡ ਵੀ ਚੰਗੀ ਆ।
ਜੰਮੀ ਪਲੀ ਚੰਗੀ ਆ। ਲੈ ਜਾਓ ਵੀਰ ਜੀ।
ਇਹ ਹਫਤਾ ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੇ, ਹਫਤੇ ਦੇ ਵਿੱਚ ਵਿੱਚ ਹੁੰਦੀ ਏ।
ਤੇ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਤੇ ਜੇ ਤੇ ਵੀਰ ਜੀ ਇਹ ਸੂਈ ਜੋ ਸਵਾਈ ਹੁੰਦੀ ਤੇ ਫਿਰ ਤੇ ਭਾਵੇਂ ਪੰਤਾਲੀ ਹਜ਼ਾਰ ਦੀ ਦੇ ਦਿੰਦੇ, ਠੀਕ ਹੈ ਨਾ।
ਹਾਂਜੀ ਹਾਂਜੀ।
ਹੁਣ ਆਪਾਂ ਚਾਲੀ ਅੰਦਰ ਦੇ ਦੇਣੀ ਹੈ ਤਿੰਨ।
ਅੱਛਾ, ਕਿੰਨੀ?
ਹਾਂਜੀ, ਤਿੰਨ ਹਜ਼ਾਰ ਛੱਡ ਦਾਂਗੇ, ਸੈਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰ ਜੀ।
ਅੱਛਾ, ਸੈਂਤੀ ਚ ਮਾਨਤਨ ਕਰਤਾ।
ਹਾਂਜੀ, ਬਾਕੀ ਵੱਛੀ ਬੜੀ ਪਿਆਰੀ ਆ, ਹਫ਼ਤੇ ਦੇ ਵਿੱਚ ਸੂੰਦੀ ਆ, ਮਤਲਬ ਚੰਗੀ ਪਲੀ ਜੁੜੀ ਮਸਤ ਸੁਭਾਅ ਦੀ ਆ, ਕੋਈ ਇਹਨੂੰ ਹੈ ਨਹੀਂ ਆ, ਠੰਡੀ ਸਰੀਰ ਆ।
ਠੀਕ ਆ।
ਹਾਂਜੀ
ਤੇ ਆਹ ਜਿਹੜੀ ਗਾਂ ਜੇ ਹੁਣ, ਇਹ ਵੀ ਗੱਭਣ ਆ?
ਹਾਂਜੀ, ਇਹ ਵੀ ਗੱਭਣ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਪੰਦਰਾਂ ਲੀਟਰ ਦੁੱਧ ਵਾਲੀ ਜੀ, ਪੰਦਰਾਂ ਤੋਂ ਵੱਧ ਹੀ ਦਊਗੀ।
ਤੋਰ ਦੋ ਫਿਰ ਇਹਨੂੰ ਵੀ।
ਪਿਛਲੇ ਸੂਏ ਘਰ ਵਾਲੇ ਕਹਿੰਦੇ ਪੰਦਰਾਂ ਲੀਟਰ ਦੁੱਧ ਪਿਆ ਵਾ, ਇਹ ਦੂਜੇ ਸੂਏ ਸੂਣੀ ਜੇ।
ਅੱਛਾ, ਠੀਕ ਆ।
ਹਾਂਜੀ, ਚਵਾਈ ਚੁਈ ਚੰਗੀ ਹੈ, ਪਲੀ ਜੁੜੀ ਜੰਮੀ ਪਲੀ ਪੂਰੀ ਹੈ।
ਤੇ ਜੰਮੀ ਪਲੀ ਇਹ ਵੀ ਚੰਗੀ ਆ ਹਨਾ? ਠੀਕ ਆ।
ਹਾਂ ਹਾਂ ਹਾਂ, ਚੱਲ।
ਆ ਜਾ, ਲੈ ਆ।
ਇਹ ਨਾ ਥੋੜਾ ਰੱਸੀ ਦਾ ਕਰਦੀ ਆ, ਥੋੜਾ ਰੱਸੀ ਦਾ ਕਰਦੀ ਆ।
ਚੰਗੀ ਪਲੀ ਜੁੜੀ ਆ ਵੀਰ ਜੀ, ਪਿਛਲੇ ਸੂਏ ਪਹਿ- ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਭਰਿਆ ਇਹਨੇ।
ਤੇ ਬਾਕੀ ਥਣ ਕਾਫੀ ਕਮਾਲ ਦਾ ਨਾ ਇਹਦੇ ਕੋਲ।
ਹੈਗੀ ਇਹ ਵੀ ਠੰਡੀ ਸੀਲ ਹੈ।
ਤੇ ਥਣ ਇਹਦੇ ਦੇਖ ਸਕਦੇ ਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ, ਮੁੱਲ ਕਰਾ ਉਹਨੂੰ ਇਹਦੇ ਵੱਛੀ ਦਾ ਪੰਤਾਲੀ ਕਰਾ ਲਓ, ਚਾਲੀ ਕਰਾ ਲਓ, ਭਾਵੇਂ ਤੇ ਕੋਈ ਲੈ ਜੇ ਇਹ ਤੇ ਭਾਵੇਂ ਤੇ ਕੋਈ ਲੈ ਜੇ ਇਹ, ਇੱਕੋ ਜਿਹਾ ਹੀ ਮੁੱਲ ਦਵਾਂ ਸੈਂਤੀ ਸੈਂਤੀ ਹਜ਼ਾਰ ਰੁਪਈਆ।
ਹਾਂ ਹਾਂਜੀ। ਅੱਛਾ, ਸੈਂਤੀ ਸੈਂਤੀ ਹਜ਼ਾਰ।
ਹਾਂਜੀ, ਉਹ ਚ ਮਾਨਤਾ ਨਾ ਹੋਊਗਾ। ਹਾਂਜੀ ਹਾਂ, ਤੈਨੂੰ ਪਤਾ ਵੱਛੀਆਂ ਵੇਲੋ ਕਦੀਆਂ ਕੱਦ ਵੱਜਣ ਵਾਲੀਆਂ, ਪਲੀਆਂ ਜੁੜੀਆਂ ਪੂਰੀਆਂ।
ਠੀਕ ਆ।
ਮੁੱਲ ਬਿਲਕੁਲ ਆਪਾਂ ਜਾਇਜ਼ ਹੀ ਕੀਤੇ ਆ ਵੀ ਜਿਹੜੇ ਪਹਿਲੇ ਪਹਿਲੇ ਫੋਨ ਤੇ ਜਾਵੇ।
ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ
ਤੇ ਆ ਜਿਹੜੀ ਆ ਆਪਣੇ ਕੋਲ, ਇਹ ਵੀ ਗੱਭਣ ਆ ਹਨਾ?
ਹਾਂਜੀ, ਇਹ ਵੀ ਗੱਭਣ ਜੇ,
ਤੋਰੋ ਹਾਂ ਫਿਰ ਇੱਕ ਵਾਰੀ, ਇਹ ਵੀ ਚੰਗੇ ਕੱਦ ਕਾਠ ਚ ਆ।
ਇਹ ਤੇ ਵੱਡੇ ਕੱਦ ਵਜਨ ਦੀ ਹੈ ਜੀ।
ਹਾਂਜੀ, ਭਾਰੇ ਪੱਲੇ ਦੀ ਇਹ ਗਾਂ ਹਨਾ।
ਹਾਂਜੀ, ਇਹ ਦੂਜਾ ਸੂਆ ਸੂਣੀ ਜੇ ਤੇ ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ ਦੁੱਧ ਨਾਲ ਦੱਸਿਆ ਵੀ ਭਰਿਆ ਵਾ।
ਤੇ ਕਿੰਨਾ ਕੁ ਦੁੱਧ ਕ- ਅੱਛਾ।
ਹਾਂਜੀ, ਕੋਈ ਪੰਜ ਸੱਤ ਦਿਨ ਦੀ ਕੱਚੀ, ਥੋੜਾ ਨਾ ਸਫਰ ਚ ਹਲੇ ਇਹ ਹੁਣੇ ਲਿਆਈ ਆ ਤੇ ਤਾਂ ਕਰਕੇ ਥੋੜਾ ਕਿ ਸਫਰ ਦਾ ਕਰਕੇ ਨਾ ਲਾਚ ਦਾ ਜਿਹਾ ਕੀਤਾ ਵੱਛੀ ਦਾ।
ਅੱਛਾ। ਅੱਛਾ।
ਇਹ ਪੰਜ ਚਾਰ ਦਿਨ ਦੀ ਕੱਚੀ, ਸਿਰਫ ਪੰਜ ਚਾਰ ਦਿਨ। ਕੱਦ ਬਾਈ ਜਿਹਨੂੰ ਵੇਖੋ ਵੱਛੀ ਵੱਛੀ ਦਾ ਪਲੀ ਜੁੜੀ ਵੇਖੋ, ਥੋੜੀ ਜਿਹੀ ਗਿੱਲੀ ਆ ਉਤੋਂ, ਭੈਣ ਭਰਾ ਹਿਸਾਬ ਹਿਸਾਬ ਲਾ ਲੈ, ਨਵਾਈ ਜੀ ਲਿਬੜੀ
ਹਾਂਜੀ। ਠੀਕ ਹੈ। ਲੈ ਜਾਓ ਵੀਰ ਜੀ।
ਪਲੀ ਜੁੜੀ ਆ, ਪੂਰੀ ਵੈੜ ਪਲੀ ਜੁੜੀ। ਹਾਂ,
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀ ਜੀ ਦੱਸਾਂ ਗੱਲ ਕੀ ਜੇ, ਥੋੜੇ ਜਿਹਾ ਆਪਦੇ ਵੀ ਹੁਣ ਮੂੰਹ ਨਹੀਂ ਲੱਗਣ ਦੀ ਐ ਇਸ ਟਾਈਮ ਤੇ ਇਹ ਮਤਲਬ ਜੇ ਦਿਹਾੜੀ ਕੇ ਸਾਂਭੀ ਗਈ ਤੇ ਆਪੇ ਮ- ਮਨ ਲੱਗ ਗਈ ਤਾਂ ਆਪਣਾ ਮਨ ਲੱਗ ਜਾਣਾ ਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਇਹ ਹਾਲੇ ਹੁਣੇ ਕੰਡੀ ਚੋਂ ਲਾਈ ਆ, ਲਾ ਚੜਾਇਆ ਕੀਤਾ ਵਾ।
ਹਾਂਜੀ ਹਾਂਜੀ। ਅੱਛਾ। ਹਾਂਜੀ।
ਇਹਦਾ ਫ- ਫੋਨ ਤੇ ਕਰਾਂਗੇ ਮੁੱਲ, ਜੇ ਕੋਈ ਭੈਣ ਭਰਾ ਨੂੰ ਪਸੰਦ ਆਵੇ ਤੇ ਦਾ- ਆਪਣਾ ਲਾ ਲੇ ਫੋਨ ਹੈ।
ਅੱਛਾ। ਫੋਨ ਲਾ ਲੇ ਕੋਈ ਹਨਾ।
ਹਾਂਜੀ, ਬਾਕੀ ਦੁੱਧ ਨੇ ਪਹਿਲੇ ਸੂਏ ਇਹਨਾਂ ਕੱਢਿਆ ਵਾ ਸੋਲਾਂ ਸਤਾਰਾਂ ਦੇ ਲਾਗੇ ਬੰਨੇ।
ਤੇ ਇਹ ਕਾਲੀ ਗਾਂ ਵਿਕੀ ਆ?
ਇਹ ਕਾਲੀ ਗਾਂ ਦਾ ਸੌਦਾ ਹੋ ਗਿਆ ਜੀ ਪਹਿਲਾਂ ਹੁਣ ਤੋਂ।
ਇਹ ਵੇਚ ਗਈ ਹੁਣ ਤੋਂ ਪਹਿਲਾਂ ਹੀ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਖਰੀਦੋ ਜੀ।